ਤੇ ਧੰਨ ਧੰਨ ਭਾਈ ਜੈਤਾ ਜੀ ਨੇ ਮਹਾਨ ਸੇਵਾ ਨਿਭਾਈ। ਬਾਬਾ ਜੈਤਾ ਜੀ ਜਦੋਂ ਇਹ ਇਸ ਸਥਾਨ ਤੇ ਲੈ ਕੇ ਪਹੁੰਚੇ ਨੇ, ਇੰਨੀ ਸੇਵਾ ਕਰਨ ਦੇ ਬਾਅਦ ਪਿਛਲੇ ਪਾਸੇ ਜਾ ਕੇ ਬੈਠ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਆਵਾਜ਼ ਮਾਰ ਕੇ ਕਿਹਾ ਕਿ ਭਾਈ ਜੈਤਾ ਜੀ, ਤੁਹਾਡੀ ਕੁਰਬਾਨੀ ਬੜੀ ਕਮਾਲ ਦੀ ਆ। ਤੁਸੀਂ ਨਹੀਂ ਪਰਵਾਹ ਕੀਤੀ ਕੰਡਿਆਂ ਦੀ, ਤੁਸੀਂ ਨਾ ਪਰਵਾਹ ਕੀਤੀ ਜ਼ੁਲਮੀ ਹਕੂਮਤ ਦੀ, ਤੁਸੀਂ ਪਰਵਾਹ ਨਹੀਂ ਕੀਤੀ ਔਰੰਗਜ਼ੇਬ ਦੇ ਜ਼ੁਲਮ ਦੀ। ਤੁਸੀਂ ਹੁਣ ਪਿੱਛੇ ਨਹੀਂ, ਤੁਸੀਂ ਅੱਗੇ ਆਓ। ਧੰਨ ਗੁਰੂ ਪਿਆਰਾ, ਧੰਨ ਕਹੋ ਰੰਗਰੇਟਾ, ਕੌਣ ਅਛੂਤ ਕਹੇ ਇਹਨਾਂ ਨੂੰ, ਇਹ ਤਾਂ ਗੁਰੂ ਦਾ ਬੇਟਾ। ਕੌਣ ਕਹਿੰਦਾ ਹੈ ਭਾਈ ਜੈਤਾ ਜੀ ਤੁਸੀਂ ਅਛੂਤ ਹੋ? ਰੰਗਰੇਟਾ, ਗੁਰੂ ਕਾ ਬੇਟਾ। ਸੰਗਤ ਜੀ, ਸਾਡੇ ਦਰਮਿਆਨ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਜਿਨ੍ਹਾਂ ਦੀ ਅਸੀਂ ਬੜੇ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸਾਂ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਉਹ ਵੀ ਪਹੁੰਚ ਚੁੱਕੇ ਨੇ। ਆਓ ਉਹਨਾਂ ਦਾ ਸਤਿਕਾਰ ਕਰਦੇ ਹਾਂ ਜੀ, ਜੈਕਾਰਾ ਗਜਾਈਏ। ਬੋਲੇ ਸੋ ਨਿਹਾਲ। ਸੰਤ ਬਾਬਾ ਸੁੱਖਾ ਸਿੰਘ ਜੀ, ਜਿਨ੍ਹਾਂ ਬਾਰੇ ਮੈਂ ਹੁਣੇ ਅਨਾਉਂਸ ਕੀਤਾ, ਜਿਨ੍ਹਾਂ ਨੇ ਬੱਸਾਂ ਦੀ ਸੇਵਾ ਕੀਤੀ ਔਰ ਨਗਰ ਕੀਰਤਨ ਲੈ ਕੇ ਪ੍ਰਭਾਵਿਤ ਸਾਹਿਬ ਅਨੰਦਪੁਰ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਸਮੁੱਚੇ ਜਥੇ ਸਮੂਹ ਆਏ ਨੇ, ਉਹਨਾਂ ਨੂੰ ਜੀ ਆਇਆਂ। ਆਓ ਇੱਕ ਸ਼ਬਦ ਬੜੂ ਸਾਹਿਬ ਦੇ ਨਾਲ।